ਬਹੁਤ ਮਾਨਤਾ ਹੈ ਜੀ। ਬੇਟੇ ਦੀ ਮੈਰਿਜ ਕੀਤੀ ਹੈ, ਸ਼ੁਕਰਾਨਾ ਕਰਕੇ ਗਏ ਆ ਜੀ। ਕੰਮ ਕਰ ਲਓ, ਠੀਕ ਹੈ ਜੀ। ਆਪਾਂ ਨੂੰ ਦੀ ਕਰਕੇ ਸਬਜ਼ੀ ਦਾ ਕੰਮ ਹੈ ਮੇਰਾ, ਇੱਥੇ ਚੁਪਹਿਰੇ ਦੇ ਆਉਣਾ ਜੀ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ।
ਹੂੰ
ਮੇਰੀ ਬੇਟੇ ਦੀ ਮੈਰਿਜ ਵਾਸਤੇ ਬੜਾ ਭਟਕੇ ਆ, ਬਾਬਾ ਦੇ ਦਰ ਤੇ ਆਏ ਆ, ਅਰਦਾਸ ਕੀਤੀ ਹੈ। ਮੇਰੀ ਮੈਰਿਜ ਹੋ ਗਈ ਗਿਆਰਾਂ ਮਈ ਨੂੰ, ਬਹੁਤ ਵਧੀਆ ਸੋਹਣਾ ਹੈ। ਬੇਟੀਆਂ ਪਹਿਲੇ ਵਿਆਹਤੀਆਂ ਸੀ। ਜਿੰਨਾ ਕੁ ਹੋ ਸਕਦਾ ਦਿਨੇ ਰਾਤੀ ਸ਼ੁਕਰਾਨਾ ਕਰੀਦਾ ਜੀ।
ਹੂੰ
ਉੱਠਦੇ ਆ, ਬਹਿੰਦੇ ਆ, ਸੌਂਦੇ ਆ, ਖਲੋਂਦੇ ਆ, ਸ਼ੁਕਰਾਨਾ ਕਰੀਦਾ ਬਾਬਾ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਹੁਤ ਮਾਨਤਾ ਹੈ ਜੀ।
ਹੂੰ
ਮੈਂ ਇੱਥੇ ਤਿੰਨ ਸਾਲ ਤੋਂ ਆ ਰਿਹਾ ਜੀ ਲਗਾਤਾਰ।
ਹੂੰ
ਜਦੋਂ ਮੇਰਾ ਦਿਲ ਕਰਦਾ ਮੈਂ ਆ ਜਾਂਦਾ ਜੀ, ਜਦੋਂ ਬਾਬਾ ਜੀ ਯਾਦ ਕਰਦੇ ਆ ਜਾਈਦਾ।
ਹੂੰ
ਬਹੁਤ ਮਾਨਤਾ ਹੈ ਜੀ। ਬੇਟੇ ਦੀ ਮੈਰਿਜ ਕੀਤੀ ਹੈ, ਸ਼ੁਕਰਾਨਾ ਕਰਕੇ ਗਏ ਆ ਜੀ। ਕੰਮ ਕਰ ਲਓ, ਠੀਕ ਹੈ ਜੀ। ਆਪਾਂ ਨੂੰ ਦੀ ਕਰਕੇ ਸਬਜ਼ੀ ਦਾ ਕੰਮ ਹੈ ਮੇਰਾ, ਇੱਥੇ ਚੁਪਹਿਰੇ ਦੇ ਆਉਣਾ ਜੀ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ।
ਹੂੰ ਵਾਹਿਗੁਰੂ ਜੀ, ਕਹਿੰਦੇ ਕੋਈ ਵੀ ਮਨੋਕਾਮਨਾ ਹੋਵੇ ਨਾ, ਪੂਰੀ ਜ਼ਰੂਰ ਹੁੰਦੀ ਹੈ।
ਪੂਰੀ ਹੁੰਦੀ, ਪੂਰੀ ਹੁੰਦੀ ਹੈ। ਮੇਰੀ ਬੇਟੇ ਦੀ ਮੈਰਿਜ ਵਾਸਤੇ ਬੜਾ ਭਟਕੇ ਆ, ਬਾਬਾ ਦੇ ਦਰ ਤੇ ਆਏ ਆ, ਅਰਦਾਸ ਕੀਤੀ ਹੈ। ਮੇਰੀ ਮੈਰਿਜ ਹੋ ਗਈ ਗਿਆਰਾਂ ਮਈ ਨੂੰ, ਬਹੁਤ ਵਧੀਆ ਸੋਹਣਾ ਹੈ। ਬੇਟੀਆਂ ਪਹਿਲੇ ਵਿਆਹਤੀਆਂ ਸੀ।
ਹੁਣ ਵੀ ਥੋੜੇ ਜਿਹੇ ਭਾਵੁਕ ਹੋ ਰਹੇ, ਲੱਗਦਾ ਵੀ ਕਾਫੀ ਮਿਸ ਚਿਰ ਤੋਂ ਕੋਸ਼ਿਸ਼ ਸੀਗੀ ਪਰ ਹੋ ਨਹੀਂ ਸੀ, ਜਦੋਂ ਬਾਬਾ ਦੀਪ ਸਿੰਘ ਗੁਰਦੁਆਰੇ ਆਏ ਫਿਰ ਉਹ ਜਿਹੜੀ ਵਿਆਹ ਵੀ ਹੋ ਗਿਆ ਤੁਹਾਡੇ ਮੁੰਡੇ ਦਾ।
ਹਾਂਜੀ, ਬਹੁਤ ਵਧੀਆ ਹੈ ਜੀ।
ਹੂੰ ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਫਿਰ?
ਜਿੰਨਾ ਕੁ ਹੋ ਸਕਦਾ ਦਿਨੇ ਰਾਤੀ ਸ਼ੁਕਰਾਨਾ ਕਰੀਦਾ ਜੀ।
ਹੂੰ
ਉੱਠਦੇ ਆ, ਬਹਿੰਦੇ ਆ, ਸੌਂਦੇ ਆ, ਖਲੋਂਦੇ ਆ, ਸ਼ੁਕਰਾਨਾ ਕਰੀਦਾ ਬਾਬਾ ਜੀ ਦਾ।
ਹੂੰ। ਸੰਗਤਾਂ ਨੂੰ ਵੀ ਕਹਿਣਾ ਚਾਹੂੰਗਾ ਜਿਹੜੇ ਘਰ ਬੈਠੇ ਦਰਸ਼ਨ।
ਹਾਂਜੀ ਹਾਂਜੀ, ਸੰਗਤਾਂ ਨੇ ਇਹ ਕਹਿਣਾ ਚਾਹੁੰਦਾ, ਹਰ ਵੇਲੇ ਸ਼ੁਕਰਾਨਾ ਕਰੋ ਬਾਬਾ ਜੀ ਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਹੁਤ ਮਾਨਤਾ ਹੈ ਜੀ।
ਹੂੰ
ਮੈਂ ਇੱਥੇ ਤਿੰਨ ਸਾਲ ਤੋਂ ਆ ਰਿਹਾ ਜੀ ਲਗਾਤਾਰ।
ਹੂੰ
ਜਦੋਂ ਮੇਰਾ ਦਿਲ ਕਰਦਾ ਮੈਂ ਆ ਜਾਂਦਾ ਜੀ, ਜਦੋਂ ਬਾਬਾ ਜੀ ਯਾਦ ਕਰਦੇ ਆ ਜਾਈਦਾ।
ਹੂੰ
ਬਹੁਤ ਮਾਨਤਾ ਹੈ ਜੀ। ਬੇਟੇ ਦੀ ਮੈਰਿਜ ਕੀਤੀ ਹੈ, ਸ਼ੁਕਰਾਨਾ ਕਰਕੇ ਗਏ ਆ ਜੀ। ਕੰਮ ਕਰ ਲਓ, ਠੀਕ ਹੈ ਜੀ। ਆਪਾਂ ਨੂੰ ਦੀ ਕਰਕੇ ਸਬਜ਼ੀ ਦਾ ਕੰਮ ਹੈ ਮੇਰਾ, ਇੱਥੇ ਚੁਪਹਿਰੇ ਦੇ ਆਉਣਾ ਜੀ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ।
ਹੂੰ ਵਾਹਿਗੁਰੂ ਜੀ, ਕਹਿੰਦੇ ਕੋਈ ਵੀ ਮਨੋਕਾਮਨਾ ਹੋਵੇ ਨਾ, ਪੂਰੀ ਜ਼ਰੂਰ ਹੁੰਦੀ ਹੈ।
ਪੂਰੀ ਹੁੰਦੀ, ਪੂਰੀ ਹੁੰਦੀ ਹੈ। ਮੇਰੀ ਬੇਟੇ ਦੀ ਮੈਰਿਜ ਵਾਸਤੇ ਬੜਾ ਭਟਕੇ ਆ, ਬਾਬਾ ਦੇ ਦਰ ਤੇ ਆਏ ਆ, ਅਰਦਾਸ ਕੀਤੀ ਹੈ। ਮੇਰੀ ਮੈਰਿਜ ਹੋ ਗਈ ਗਿਆਰਾਂ ਮਈ ਨੂੰ, ਬਹੁਤ ਵਧੀਆ ਸੋਹਣਾ ਹੈ। ਬੇਟੀਆਂ ਪਹਿਲੇ ਵਿਆਹਤੀਆਂ ਸੀ।
ਹੁਣ ਵੀ ਥੋੜੇ ਜਿਹੇ ਭਾਵੁਕ ਹੋ ਰਹੇ, ਲੱਗਦਾ ਵੀ ਕਾਫੀ ਮਿਸ ਚਿਰ ਤੋਂ ਕੋਸ਼ਿਸ਼ ਸੀਗੀ ਪਰ ਹੋ ਨਹੀਂ ਸੀ, ਜਦੋਂ ਬਾਬਾ ਦੀਪ ਸਿੰਘ ਗੁਰਦੁਆਰੇ ਆਏ ਫਿਰ ਉਹ ਜਿਹੜੀ ਵਿਆਹ ਵੀ ਹੋ ਗਿਆ ਤੁਹਾਡੇ ਮੁੰਡੇ ਦਾ।
ਹਾਂਜੀ, ਬਹੁਤ ਵਧੀਆ ਹੈ ਜੀ।
ਹੂੰ ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਫਿਰ?
ਜਿੰਨਾ ਕੁ ਹੋ ਸਕਦਾ ਦਿਨੇ ਰਾਤੀ ਸ਼ੁਕਰਾਨਾ ਕਰੀਦਾ ਜੀ।
ਹੂੰ
ਉੱਠਦੇ ਆ, ਬਹਿੰਦੇ ਆ, ਸੌਂਦੇ ਆ, ਖਲੋਂਦੇ ਆ, ਸ਼ੁਕਰਾਨਾ ਕਰੀਦਾ ਬਾਬਾ ਜੀ ਦਾ।
ਹੂੰ। ਸੰਗਤਾਂ ਨੂੰ ਵੀ ਕਹਿਣਾ ਚਾਹੂੰਗਾ ਜਿਹੜੇ ਘਰ ਬੈਠੇ ਦਰਸ਼ਨ।
ਹਾਂਜੀ ਹਾਂਜੀ, ਸੰਗਤਾਂ ਨੇ ਇਹ ਕਹਿਣਾ ਚਾਹੁੰਦਾ, ਹਰ ਵੇਲੇ ਸ਼ੁਕਰਾਨਾ ਕਰੋ ਬਾਬਾ ਜੀ ਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਹੁਤ ਮਾਨਤਾ ਹੈ ਜੀ।
ਹੂੰ
ਮੈਂ ਇੱਥੇ ਤਿੰਨ ਸਾਲ ਤੋਂ ਆ ਰਿਹਾ ਜੀ ਲਗਾਤਾਰ।
ਹੂੰ
ਜਦੋਂ ਮੇਰਾ ਦਿਲ ਕਰਦਾ ਮੈਂ ਆ ਜਾਂਦਾ ਜੀ, ਜਦੋਂ ਬਾਬਾ ਜੀ ਯਾਦ ਕਰਦੇ ਆ ਜਾਈਦਾ।
ਹੂੰ
ਬਹੁਤ ਮਾਨਤਾ ਹੈ ਜੀ। ਬੇਟੇ ਦੀ ਮੈਰਿਜ ਕੀਤੀ ਹੈ, ਸ਼ੁਕਰਾਨਾ ਕਰਕੇ ਗਏ ਆ ਜੀ। ਕੰਮ ਕਰ ਲਓ ਠੀਕ ਹੈ ਜੀ ਆਪਾਂ ਨੂੰ ਤੀ ਕਰਕੇ ਸਬਜ਼ੀ ਦਾ ਕੰਮ ਹੈ ਮੇਰਾ, ਇੱਥੇ ਚੁਪਹਿਰੇ ਦੇ ਆਉਣਾ ਜੀ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ।
ਹੂੰ ਵਾਹਿਗੁਰੂ ਜੀ, ਕਹਿੰਦੇ ਕੋਈ ਵੀ ਮਨੋਕਾਮਨਾ ਹੋਵੇ ਨਾ, ਪੂਰੀ ਜ਼ਰੂਰ ਹੁੰਦੀ ਹੈ।
ਪੂਰੀ ਹੁੰਦੀ ਜੀ, ਪੂਰੀ ਹੁੰਦੀ ਹੈ।
ਕੋਈ
ਮੇਰੀ ਬੇਟੇ ਦੀ ਮੈਰਿਜ ਵਾਸਤੇ ਬੜਾ ਭਟਕੇ ਆ, ਬਾਬਾ ਜੀ ਦਰ ਤੇ ਆਏ ਆ, ਅਰਦਾਸ ਕੀਤੀ ਹੈ, ਮੇਰੀ ਮੈਰਿਜ ਹੋ ਗਈ ਗਿਆਰਾਂ ਮਈ ਨੂੰ। ਬਹੁਤ ਵਧੀਆ ਸੋਹਣਾ ਹੈ। ਬੇਟੀਆਂ ਪਹਿਲੇ ਵਿਆਹਤੀਆਂ ਸੀ।
ਹੁਣ ਵੀ ਥੋੜੇ ਜਿਹੇ ਭਾਵੁਕ ਹੋ ਰਹੇ, ਲੱਗਦਾ ਵੀ ਕਾਫੀ ਮੀਨਸ ਚਿਰ ਤੋਂ ਕੋਸ਼ਿਸ਼ ਸੀਗੀ ਪਰ ਹੋ ਨਹੀਂ ਸੀ, ਜਦੋਂ ਬਾਬਾ ਦੀਪ ਸਿੰਘ ਗੁਰਦੁਆਰੇ ਆਏ ਫਿਰ ਉਹ ਜਿਹੜੀ ਵਿਆਹ ਵੀ ਹੋ ਗਿਆ ਤੁਹਾਡੇ ਮੁੰਡੇ ਦਾ।
ਹਾਂਜੀ, ਬਹੁਤ ਵਧੀਆ ਹੈ ਜੀ।
ਹੂੰ ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਫਿਰ?
ਜਿੰਨਾ ਕੁ ਹੋ ਸਕਦਾ ਦਿਨੇ ਰਾਤੀ ਸ਼ੁਕਰਾਨਾ ਕਰੀਦਾ ਜੀ।
ਹੂੰ
ਉੱਠਦੇ ਆ, ਬਹਿੰਦੇ ਆ, ਸੌਂਦੇ ਆ, ਖਲੋਂਦੇ ਆ, ਸ਼ੁਕਰਾਨਾ ਕਰੀਦਾ ਬਾਬਾ ਜੀ ਦਾ।
ਹੂੰ। ਸੰਗਤਾਂ ਨੂੰ ਵੀ ਕਹਿਣਾ ਚਾਹੂੰਗਾ ਜਿਹੜੇ ਘਰ ਬੈਠੇ ਦਰਸ਼ਨ
ਹਾਂਜੀ ਹਾਂਜੀ, ਸੰਗਤਾਂ ਨੇ ਇਹ ਕਹਿਣਾ ਚਾਹੁੰਦਾ, ਹਰ ਵੇਲੇ ਸ਼ੁਕਰਾਨਾ ਕਰੋ ਬਾਬਾ ਜੀ ਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।